ਮਾ ਜੋ ਕਮਿਸ਼ਨਰ ਪੁਲਿਸ ਸੀਗੋਫੀ ਸਿੰਗਾਪੁਰ ਦਾ ਆਈਪੀਐਸ ਉਹਨਾਂ ਦੇ ਵਿਸ਼ੇਸ਼ ਰਕਤ ਦੇ ਅਸੀਂ ਇਹ ਜੋ ਚਾਈਨਾ ਰੋਡ ਹੈ ਜਿਹਨੂੰ ਕੁਨੀ ਰੋਡ ਵੀ ਕਿਹਾ ਜਾਂਦਾ ਉਹਦੇ ਉੱਪਰ ਚੀਜ਼ ਕਿ ਸਪੈਸ਼ਲ ਮੇਮ ਚੇੜੀ ਹੋਈ ਹੈ ਜਿਹਦੇ ਵਿੱਚ ਅਸੀਂ ਇਹ ਕਰ ਰਹੇ ਹਾਂ ਅਸੀਂ ਡਰੋਨ ਦੀ ਸਹਾਇਤਾ ਨਾਲ ਕੁੱਟਿਆਂ ਦੇ ਉੱਪਰ ਚੜ੍ਹ ਕੇ ਤੇ ਅਸੀਂ ਜਿਹੜੇ ਪਤੰਗਾ ਡਾਉਣ ਵਾਲੇ ਹੈਗੇ ਨੇ ਉਹਨਾਂ ਦੇਹੀ ਬਾਜ ਕੀਤਾ ਬਾਜ ਕਰਦੇ ਕਹਿੰਦਾ ਜਿਹੜੇ ਬੱਚੇ ਜਿਹੜੇ ਪਤੰਗਾ ਡਾ ਰਹੇ ਸੀਗੇ ਉਹਨਾਂ ਨੂੰ ਅਸੀਂ ਰੋਕੇ ਅਗਰ ਉਹ ਦੁਰੋਕੇ ਕਾਬੂ ਕੀਤਾ ਉਹਨਾਂ ਨੂੰ ਕਾਬੂ ਕਰਕੇ ਅਸੀਂ ਉਹਨਾਂ ਦੀ ਪੁਛ ਗਈ ਹਜ਼ਾਰ ਤੇ ਜਿੱਥੋਂ ਚైనా ਡੋਰ ਲੈ ਕੇ ਆਉਂਦੇ ਸੀਗੇ ਉਹਨਾਂ ਦੇ ਤੇ ਇਹ ਕਾਰਵਾਈ ਕੀਤੀ ਹੈ ਜਿਹਦੇ ਵਿਆਪ ਤੇ ਅਸੀਂ ਕੱਲ ਇੱਕ ਪਰਚਾ ਦਰਜ ਕੀਤਾ ਸੀ ਇੰਟਰਥਾਰਾ ਗੇਟ ਦੀ ਮਾਮਲੇ ਚ ਮਾਮਲਾ ਨੰਬਰ ਹੈਗਾ 229 ਜਿਹਦੇ ਵਿੱਚ ਅਸੀਂ ਕਨਾਲ ਭੱਲਾ son of ਸਰੇਸ਼ ਕੁਮਾਰ ਵਾਸੀ ਜਿਹੜਾ ਟਾਕੂਡੀ ਕੰਦਾ ਰਹਿਣ ਵਾਲਾ ਹੈ ਇਹਦੇ ਕੋਲੋਂ ਅਸੀਂ ਬਤੀ ਗਟੂੜ ਜਿਹੜੇ ਬਰਾਮਦ ਕੀਤੇ ਦੂਸਰੇ ਕੇਸ ਦੇ ਵਿੱਚ ਅੱਜ ਫਿਰ ਦੁਬਾਰਾ ਸੀਟ ਰੋਲ ਦੀ ਸਰਦਾਰ ਜਿਹੜੇ ਬੱਚੇ ਕਾ ਪਹੁੰਚੇ ਸੀ ਉਹਨਾਂ ਦੀ ਪੁਛਗੀ ਸਿਹਾਰ ਤੇ ਅਸੀਂ ਜਿਹੜਾ ਮਕਰਮ ਨੰਬਰ 231 ਅੱਜ ਦੀ ਡੇਟ ਦਾ ਨੰਬਰ 1224 ਦਾ ਫਾਰਾ ਗੇਟ ਦੀ ਮਾਮਲੇ ਹੇਤਾ ਕੀਤਾ ਜਿਹਦੇ ਵਿੱਚ ਅਸੀਂ 72 ਘਟੂ ਰਿਕਵਰ ਕੀਤੇ ਆ ਮਨੋਜ ਮਨੋਜ ਸ਼ਰਮਾ ਐਲਿਸ ਮੋਨੋ ਸਨੋ ਪਰਸ਼ੀਮਾਲ ਵਾਸੀ ਹੈ ਕੋਲਕਾਤਾ ਮੜੀ ਗਿਲ ਦਾ ਰੈਣ ਵਾਲਾ ਇਹਨਾਂ ਕੋ ਅਸੀਂ ਦੋਨਾਂ ਕੋ ਇੱਕੋ 72 ਘਟੂ ਤੇ ਇੱਕੋ 32 ਘਟੂ ਕਬੂ ਕਰ 31 ਘਟੂ 32 ਪਤੀ ਘਟੂ ਕਾਬੂ ਵਰਗੇ ਇਹਨਾਂ ਦੋਨਾਂ ਦੇ ਖਿਲਾਫ ਅਲੱਗ-ਅਲੱਗ ਕੇਸ ਜਟ ਕੀਤੇ ਆ ਤੇ ਬੱਚਿਆਂ ਨੂੰ ਅਸੀਂ ਜਿਹੜੇ ਆ ਉਹ ਕਿਉਂਕਿ ਛੋਟੀ ਉਮਰ ਦੇ ਸੀਗੇ ਉਹਨਾਂ ਨੂੰ ਲਾਸਟ ਵਾਰ ਨਹੀਂ ਦੇ ਕੇ ਕਰੀ ਉਹਨਾਂ ਨੂੰ ਛੱਡਿਆ ਗਿਆ ਹੈ ਕਿ ਅਗਰ ਉਹਨਾਂ ਨੂੰ ਨਹੀਂ ਸਮਝਾਇਆ ਗਿਆ ਵੀ ਅੱਗੇ ਤੋਂ ਜੇ ਉਹ ਉਹ ਚੈਨਾ ਟਾਊਨ ਦੇ ਨਾਲ ਆਪਣੇ ਪਤੰਗਾਂ ਟਾਊਨ ਦੇ ਤੇ ਉਹਨਾਂ ਨੂੰ ਕਾਬੂ ਵਰਗੇ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਅਸੀਂ ਪੇਰੈਂਟਸ ਨੂੰ ਸੱਦਿਆ ਗਿਆ ਇਹਨੂੰ ਸੱਦ ਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਜੇਕਰ ਉਹ ਦੁਬਾਰਾ ਇਦਾਂ ਦੀ ਉਹ ਸਾਨੂੰ ਪਤਾ ਲੱਗਾ ਅਸੀਂ ਪੇਰੈਂਟਸ ਦੇ ਖਿਲਾਫ ਕਾਰਵਾਈ ਕਰਾਂਗੇ ਇਹ ਇਸ ਤਾ ਕਾਫੀ ਸਾਨੂੰ ਇਹਦੇ ਵਿੱਚ ਮਦਦ ਮਿਲੀ ਹੈ ਤੇ ਲੋਕਾਂ ਨੇ ਇਸ ਗੱਲ ਦੀ ਐਪਰੀਸ਼ੀਏਸ਼ਨ ਵੀ ਸਾਨੂੰ ਦਿੱਤੀ ਹੈ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਮੈਂ ਆਪਣੇ ਤੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਵੀ ਕਰਦਾ ਹੈ ਤੇ ਤੁਸੀਂ ਚਾਈਨਾ ਡੋਰ ਜਿਹੜੀ ਬਹੁਤ ਹੀ ਖਤਰਨਾਕ ਹੈ ਜਿਹਨੂੰ ਖੂਨੀ ਡੋਰ ਵੀ ਕਿਹਾ ਜਾਂਦਾ ਹੈ ਜਿਹਦੇ ਨਾਲ ਪਿਛਲੇ ਸਮੇਂ ਦੇ ਵਿੱਚ ਕਾਫੀ ਜਿਹੜੇ ਆ ਲੋਕਾਂ ਦੇ ਫਿਜ਼ੀਕਲ ਨੁਕਸਾਨ ਵੀ ਹੋ ਚੁੱਕੇ ਨੇ ਈਵਨ ਇਸ ਸਾਲ ਦੇ ਵਿੱਚ ਇੱਕ ਮੌਤ ਵੀ ਹੋ ਗਈ ਸਾਡੇ ਹੁਣੇ ਇਸ ਸੀਜ਼ਨ ਦੇ ਵਿੱਚ ਮੈਂ ਫੀਲ ਕਰਦਾ ਕਿ ਤੁਸੀਂ ਇਸ ਤੋਂ ਗਰੇਸ ਕਰੋ कि जे ਆਪਾਂ ਪਤੰਗ ਡਾਉਣੀ ਹੈ ਤਾਂ ਸਾਡੀ ਰਵਾਇਤੀ ਡੋਰ ਹੈ ਜੀ ਆ ਉਹਦੇ ਨਾਲ ਪਤੰਗ ਡਾਈ ਜਾਵੇ ਤੇ ਆਪਣੇ ਬੱਚਿਆਂ ਨੂੰ ਸਮਝਾਇਆ ਜਾਵੇ ਤਾਂ ਆਪ ਵੀ ਸਮਝਾਇਆ ਜਾਵੇ ਖੁਬਈ ਇਹਦੇ ਨਾਲ ਜਿਹੜਾ ਇਹ ਨੁਕਸਾਨ ਹੋ ਰਿਹਾ ਆ ਆਪਾਂ ਇਸ ਦੀ ਪਰਵਾਹੀ ਨਹੀਂ ਕਰਤਾਉਂਦੇ ਇਸ ਲਈ ਮੈਂ ਇਹ ਵੀ ਕਰਵਾ ਵੀ ਤੁਹਾਨੂੰ ਕਰੀ ਸਕਾ